29 ਮਈ 1960 ਈਸਵੀ ਨੂੰ ਅਕਾਲ ਤਖਤ ਸਾਹਿਬ ਤੋਂ ਪ੍ਰਿੰਸੀਪਲ ਇਕਬਾਲ ਸਿੰਘ ਦੀ ਅਗਵਾਈ ਹੇਠ ਇੱਕ ਜਥਾ ਰਵਾਨਾ ਹੁੰਦਾ। ਇਹ ਸਿੱਖਾਂ ਦਾ ਜਥਾ ਕਿੱਥੇ ਨੂੰ ਰਵਾਨਾ ਹੋਇਆ ਤੇ ਪ੍ਰਿੰਸੀਪਲ ਇਕਬਾਲ ਸਿੰਘ ਹੋਣਾਂ ਨੇ ਇਸ ਜਥੇ ਦੀ ਅਗਵਾਈ ਕਿਉਂ ਕੀਤੀ, ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਪਿਛਲੀਆਂ ਵੀਡੀਓ ਜੇ ਲਗਾਤਾਰ ਸੁਣਦੇ ਆ ਰਹੇ ਹੋ, ਤੁਸੀਂ ਇਹ ਜ਼ਰੂਰ ਸੁਣਿਆ ਹੋਣਾ ਕਿ 24 ਮਈ ਨੂੰ ਮਾਸਟਰ ਤਾਰਾ ਸਿੰਘ ਉਹਨਾਂ ਨੂੰ ਗ੍ਰਿਫਤਾਰ ਕਰਕੇ ਧਰਮਸ਼ਾਲਾ ਦੀ ਜੇਲ੍ਹ ਵਿੱਚ ਭੇਜਿਆ ਜਾਂਦਾ ਹੈ। ਕਾਰਨ ਕੀ ਸੀਗਾ? ਕਾਰਨ ਇਹ ਸੀਗਾ ਕਿ ਸਰਕਾਰ ਨੂੰ ਇਹ ਲੱਗਿਆ ਕਿ ਜਿਹੜੀ 22 ਮਈ 1960 ਦੇ ਅੰਦਰ ਅੰਮ੍ਰਿਤਸਰ ਸਾਹਿਬ ਦੇ ਅੰਦਰ ਇੱਕ ਕਨਵੈਨਸ਼ਨ ਹੋਈ ਹੈ, ਮੀਟਿੰਗ ਹੋਈ ਹੈ, ਉਹਦੇ ਵਿੱਚ ਸਾਰੇ ਆਗੂਆਂ ਨੇ ਪੰਜਾਬੀ ਸੂਬੇ ਮੋਰਚੇ ਦੀ ਗੱਲ ਕੀਤੀ ਹੈ ਕਿ ਸਾਹਿਬ ਪੰਜਾਬੀ ਸੂਬਾ ਮੋਰਚਾ ਲਾਉਣਾ ਹੈ। ਅਸਲ ਵਿੱਚ ਪੰਜਾਬੀ ਸੂਬੇ ਮੋਰਚੇ ਦੀ ਗੱਲ ਨਹੀਂ ਹੋਈ ਸੀਗੀ, ਪੰਜਾਬੀ ਸੂਬੇ ਮੋਰਚੇ ਦੀ ਜਾਣਕਾਰੀ ਦੇਣ ਬਾਰੇ ਗੱਲ ਹੋਈ ਸੀਗੀ। ਪੰਜਾਬੀ ਸੂਬੇ ਮੋਰਚੇ ਦੀ ਜਾਣਕਾਰੀ ਦੇ ਵਾਸਤੇ 29 ਮਈ ਨੂੰ ਅਕਾਲ ਤਖਤ ਸਾਹਿਬ ਤੋਂ ਜਥੇ ਨੇ ਰਵਾਨਾ ਹੋਣਾ ਸੀਗਾ ਮਾਸਟਰ ਤਾਰਾ ਸਿੰਘ ਦੀ ਅਗਵਾਈ ਹੇਠ। 12 ਜੁਲਾਈ 1960 ਦੇ ਅੰਦਰ ਦਿੱਲੀ ਪਹੁੰਚ ਕੇ ਇੱਕ ਵੱਡਾ ਜਲੂਸ ਕੱਢਿਆ ਜਾਣਾ ਸੀਗਾ, ਜਿਸ ਜਲੂਸ ਦਾ ਇੱਕੋ ਇੱਕ ਮਨੋਰਥ ਸੀਗਾ ਕਿ ਪੰਜਾਬੀ ਸੂਬੇ ਮੋਰਚੇ ਦੀ ਜਾਣਕਾਰੀ ਲੋਕਾਂ ਤੱਕ ਪਹੁੰਚਾਈ ਜਾਵੇ, ਹੋਰ ਕੋਈ ਮਕਸਦ ਨਹੀਂ ਸੀਗਾ। ਉਹ ਸਮੇਂ ਕੈਰੋਂ ਸਰਕਾਰ ਸੀ ਤੇ ਕੈਰੋਂ ਸਰਕਾਰ ਨੇ ਨਹਿਰੂ ਨੂੰ ਖੁਸ਼ ਕਰਨ ਵਾਸਤੇ 24 ਮਈ ਨੂੰ ਮਾਸਟਰ ਤਾਰਾ ਸਿੰਘ ਹੋਣਾਂ ਨੂੰ ਗ੍ਰਿਫਤਾਰ ਕਰਕੇ ਧਰਮਸ਼ਾਲਾ ਭੇਜ ਦਿੱਤਾ ਤੇ ਵੱਖ-ਵੱਖ ਅਕਾਲੀ ਆਗੂਆਂ ਨੂੰ ਵੀ ਗ੍ਰਿਫਤਾਰ ਕਰ ਲਿਆ ਤਾਂ ਕਿ ਬਾਕੀ ਅਕਾਲੀ ਆਗੂਆਂ ਦੇ ਅੰਦਰ ਇੱਕ ਡਰ ਦਾ ਮਾਹੌਲ ਪੈਦਾ ਹੋ ਜਾਵੇ। ਹੁਣ 29 ਮਈ ਨੂੰ ਜਥਾ ਅਕਾਲ ਤਖਤ ਸਾਹਿਬ ਤੋਂ ਤੁਰਨਾ ਸੀਗਾ, ਪਰ ਮਾਸਟਰ ਤਾਰਾ ਸਿੰਘ ਹੋਣੀਂ ਜੇਲ੍ਹ ਵਿੱਚ ਸੀਗੇ। ਹੁਣ ਸਿੱਖਾਂ ਨੇ ਬੈਠ ਕੇ ਵਿਉਂਤ ਬਣਾਈ ਕਿ ਅਸੀਂ ਮਿੱਥੇ ਹੋਏ ਸਮੇਂ ਦੇ ਮੁਤਾਬਕ ਜਥੇ ਨੂੰ ਤੋਰਨਾ ਆ, ਜਿਵੇਂ ਮਰਜ਼ੀ ਕਰੀਏ। ਉਹੀ ਖੇਡ ਹੋਈ ਜੀ। 29 ਮਈ 1960 ਈਸਵੀ ਨੂੰ ਸਰਦਾਰ ਇਕਬਾਲ ਸਿੰਘ ਬੋਪਾਰਾਏ ਦੀ ਅਗਵਾਈ ਹੇਠ ਇਹ ਜਥਾ ਦਿੱਲੀ ਵੱਲ ਨੂੰ ਇੱਕ ਰਵਾਨਾ ਹੁੰਦਾ ਆ। ਇਸ ਜਥੇ ਨੂੰ ਵਿਦਾ ਕਰਨ ਵਾਸਤੇ ਅਕਾਲ ਤਖਤ ਸਾਹਿਬ ਦੇ ਉੱਤੇ ਉਸ ਸਮੇਂ 40,000 ਸਿੱਖਾਂ ਦਾ ਇਕੱਠ ਸੀਗਾ।
ਜਦੋਂ ਇਹ ਜਥਾ ਤੁਰਿਆ ਜੀ ਦਰਬਾਰ ਸਾਹਿਬ ਤੋਂ ਚਾਟੀਵਿੰਡ ਫਾਟਕਾਂ ਤੱਕ ਆਇਆ, ਨਾਲ ਬਹੁਤ ਸੰਗਤਾਂ ਸੀ ਹਜ਼ਾਰਾਂ ਦੀ ਗਿਣਤੀ ਵਿੱਚ। ਉਸ ਸਮੇਂ ਤੱਕ ਨਾ ਤਾਂ ਪੁਲਿਸ ਨੇ ਕੋਈ ਕਾਰਵਾਈ ਕੀਤੀ ਤੇ ਨਾ ਕੋਈ 144 ਲਾਈ। ਜਦੋਂ ਇਹ ਜਥਾ ਹੋਰ ਅਗਾਂਹ ਚਲੇ ਗਿਆ, ਹਜ਼ਾਰਾਂ ਦੀ ਗਿਣਤੀ ਨਾਲ ਹੈ, ਥੋੜ੍ਹੀ ਜਿਹੀ ਦੂਰੀ ਤੇ ਜਾ ਕੇ ਇਹ ਜਥੇ ਨੇ ਜਿਹੜੇ ਟਾਂਗੇ ਸੀਗੇ, ਟਾਂਗਿਆਂ ਦੇ ਉੱਤੇ ਸਵਾਰ ਹੋ ਕੇ ਤੁਰ ਪਏ ਤਰਨਤਾਰਨ ਸਾਹਿਬ ਦੇ ਰੋਡ ਦੇ ਉੱਤੇ। ਜਦੋਂ ਇਹ ਗੁਰਦੁਆਰਾ ਸਰਗਾਣਾ ਸਾਹਿਬ ਦੇ ਕੋਲ ਪਹੁੰਚੇ ਨਾ ਜੀ, ਤੇ ਉੱਥੇ ਇੱਕ ਬਹੁਤ ਵੱਡੀ ਗਿਣਤੀ ਸੀਗੀ ਪੁਲਿਸ ਦੀ ਟੁਕੜੀ ਨੇ ਇਸ ਸਾਰੇ ਜਥੇ ਨੂੰ ਰੋਕ ਲਿਆ। ਜਦੋਂ ਜਥੇ ਨੂੰ ਰੋਕਿਆ, ਪ੍ਰਿੰਸੀਪਲ ਇਕਬਾਲ ਸਿੰਘ ਨੂੰ ਕਿਹਾ ਗਿਆ ਕਿ ਤੁਹਾਨੂੰ ਤੇ ਤੁਹਾਡੇ ਸਾਰੇ ਜਥੇ ਨੂੰ ਅਸੀਂ ਗ੍ਰਿਫਤਾਰ ਕਰਨਾ ਆ। ਤੇ ਪ੍ਰਿੰਸੀਪਲ ਸਾਹਿਬ ਨੇ ਇੱਕੋ ਹੀ ਗੱਲ ਕਹੀ ਕਿ ਤੁਸੀਂ ਬੇਸ਼ੱਕ ਗ੍ਰਿਫਤਾਰ ਕਰੋ, ਪਰ ਇਹ ਦੱਸੋ ਕਿ ਤੁਹਾਡੇ ਕੋਲ ਸਾਡੇ ਗ੍ਰਿਫਤਾਰੀ ਦੇ ਵਾਰੰਟ ਹੈਗੇ ਆ? ਉਦੋਂ ਪੁਲਿਸ ਨੇ ਕਿਹਾ ਕਿ ਸਾਡੇ ਕੋਲ ਵਾਰੰਟ ਤਾਂ ਨਹੀਂ ਹੈ, ਤੁਹਾਨੂੰ ਅਸੀਂ ਗ੍ਰਿਫਤਾਰ ਕਰ ਰਹੇ ਹਾਂ ਟ੍ਰੈਫਿਕ ਐਕਟ ਦੇ ਰਾਹੀਂ, ਕਿਉਂਕਿ ਤੁਹਾਡੇ ਟਾਂਗਿਆਂ ਦੀ ਗਿਣਤੀ ਜ਼ਿਆਦਾ ਆ। ਇਹਨਾਂ ਟਾਂਗਿਆਂ ਦੀ ਗਿਣਤੀ ਜ਼ਿਆਦਾ ਹੋਣ ਕਰਕੇ ਆਮ ਲੋਕਾਂ ਦੇ ਵਿੱਚ ਆਵਾਜਾਈ ਦੀ ਬਹੁਤ ਸਮੱਸਿਆ ਆਈ ਹੈ, ਇਸ ਕਰਕੇ ਤੁਹਾਨੂੰ ਟ੍ਰੈਫਿਕ ਐਕਟ ਦੇ ਰਾਹੀਂ ਅਸੀਂ ਗ੍ਰਿਫਤਾਰ ਕਰ ਰਹੇ ਹਾਂ। ਇੱਕ ਸਾਰੀ ਸਕੀਮ ਬਣਾਈ ਗਈ ਸੀ। ਅਸਲ ਵਿੱਚ ਪਿੱਛੇ ਮਸਲਾ ਤਾਂ ਉਹੀ ਸੀਗਾ ਕਿ ਇਹ ਜੱਥਾ 12 ਜੁਲਾਈ ਨੂੰ ਦਿੱਲੀ ਕਿਸੇ ਵੀ ਹਾਲਤ ਵਿੱਚ ਨਾ ਪਹੁੰਚੇ। ਸੋ ਅੱਜ ਦੇ ਦਿਨ ਜਿਹੜਾ ਜੱਥਾ ਇਹ ਰਵਾਨਾ ਹੋਇਆ ਸੀਗਾ 29 ਮਈ 1960 ਈਸਵੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ 40,000 ਸਿੱਖਾਂ ਦੀ ਗਿਣਤੀ ਸੀਗੀ ਜਦੋਂ ਇਸ ਜਥੇ ਨੂੰ ਰਵਾਨਗੀ ਦੇਣ ਵਾਸਤੇ ਆਏ ਸੀਗੇ, ਤੇ ਇਹ ਜਥੇ ਨੂੰ ਗੁਰਦੁਆਰਾ ਸਰਗਾਣਾ ਸਾਹਿਬ ਦੇ ਕੋਲ ਜਾ ਕੇ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ। ਸਰਦਾਰ ਇਕਬਾਲ ਸਿੰਘ ਬੱਪੋ ਰਾਏ ਦੀ ਅਗਵਾਈ ਹੇਠ ਇਹ ਜਥਾ ਅਕਾਲ ਤਖਤ ਸਾਹਿਬ ਤੋਂ ਰਵਾਨਾ ਹੋਇਆ ਸੀ। ਸਿਰਫ ਮਕਸਦ ਇਹ ਸੀਗਾ ਕਿ ਪੰਜਾਬੀ ਸੂਬੇ ਮੋਰਚੇ ਦੀ ਆਮ ਲੋਕਾਂ ਨੂੰ ਵੀ ਜਾਣਕਾਰੀ ਦਿੱਤੀ ਜਾਵੇ, ਪਰ ਸਰਕਾਰ ਨੇ ਬੇਅੰਤ ਤਰੀਕਿਆਂ ਦੇ ਨਾਲ ਰੋਕ ਲਾ ਕੇ ਇਸ ਜਥੇ ਨੂੰ ਦਿੱਲੀ ਨਹੀਂ ਪਹੁੰਚਣ ਦਿੱਤਾ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।